ਸਿੰਘ ਜੀ ਨੇ ਸੁਸਾਇਟੀ ਬਣਾਈ। ਬੜੀ ਛੇਤੀ ਚਲੇ ਗਏ ਉਹ, ਕਰੋਨਾ ਆਇਆ ਜਦੋਂ, ਉਸ ਵੇਲੇ ਉਹਨਾਂ ਦਾ ਜਾਣਾ ਤੇ ਦੁਖਦਾਈ ਹੈ, ਪਰ ਏਡੇ ਭੈੜੇ ਤਰੀਕੇ ਨਾਲ ਸੰਸਕਾਰ ਉਦੋਂ ਹੋ ਰਹੇ ਸੀ, ਇਹ ਜ਼ਿਆਦਾ ਦੁਖਦਾਈ ਹੈ। ਸੋਹਣੇ ਤਰੀਕੇ ਨਾਲ ਵਿਦਿਆ ਨਹੀਂ ਕੌਮ ਉਹਨਾਂ ਨੂੰ ਕਰ ਸਕੀ। ਉਹ ਤੇ ਕੋਈ ਹਸਪੀਟਲ ਵਾਲੇ ਹੀ ਆਏ ਤੇ ਉਹਨਾਂ ਨੇ ਇਦਾਂ ਹੀ ਸੰਸਕਾਰ ਕਰ ਦਿੱਤਾ ਸੀ। ਹਾਲਾਤ ਇਦਾਂ ਦੇ ਸੀ, ਸਾਰਾ ਲੋਕ ਡਰੇ ਹੋਏ ਸੀ, ਹਾਲਾਤ ਇਦਾਂ ਦੇ ਬਣੇ ਹੋਏ ਸੀ। ਤੇ ਇਹ ਵੀ ਨਾਲ ਕਹਿ ਦਿਆਂ, ਕਿਹੜੀਆਂ ਅਸੀਂ ਗੱਲਾਂ ਕਰਦੇ ਆਂ, ਲੋਕਾਂ ਦੀ ਯਾਰੀ ਇੰਨੇ ਕੁ ਚਿਰ ਦੀ ਹੋਈ ਹੁੰਦੀ ਹੈ। ਮੈਂ ਨਾ ਮਰ ਜਾਂ ਕਿਤੇ, ਮੈਨੂੰ ਨਾ ਬਿਮਾਰੀ ਲੱਗ ਜਾਏ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਮੇਰੇ ਵਰਗਿਆਂ ਨੂੰ ਮਾਣ ਕਰਨ ਲੱਗਿਆਂ 100 ਵਾਰੀ ਸੋਚ ਲੈਣਾ ਚਾਹੀਦਾ ਹੈ। ਭਾਈ ਨਿਰਮਲ ਸਿੰਘ ਦੇ ਕੀਰਤਨ ਵਰਗੇ ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਨਹੀਂ ਬਣ ਸਕਦੇ। ਇੰਨਾ ਕਮਾਲ ਦਾ ਉਹਨਾਂ ਦਾ ਕੀਰਤਨ ਸੀ। ਤੇ ਜਿੱਦਾਂ ਇਕੱਲੇ ਹੀ ਇਦਾਂ ਸੰਸਕਾਰ ਹੋਇਆ, ਹਾਲਾਤ ਇਦਾਂ ਦੇ ਬਣ ਗਏ, ਇੱਕ ਬੰਦਾ ਨਹੀਂ ਖੜ੍ਹਾ ਕੋਲ, ਤੇ ਅਸੀਂ ਕਿਹੜੇ ਬਾਗ ਦੀ ਮੂਲੀ ਆ? ਅਸੀਂ ਕੀ ਮਾਣ ਕਰਦੇ ਆਂ ਵੀ ਅਸੀਂ, ਲੋਕ ਮੇਰੇ ਨਾਲ ਬੜੇ ਨੇ, ਦੁਨੀਆ ਮੇਰੇ ਨਾਲ ਬੜੀ ਹੈ, ਮੈਨੂੰ 10,000 ਬੰਦਾ ਸੁਣਦਾ, ਮੈਨੂੰ 50,000 ਸੁਣਦਾ, ਲੱਖ ਸੁਣਦਾ। ਨਹੀਂ ਭਰਾਵੋ, ਅਗਲੇ ਨੂੰ ਪਸੰਦ ਹੈ, ਪਸੰਦ ਆਪਣੀ ਹੈ, ਅਗਲੇ ਦਾ ਆਪਣਾ ਮਨ ਹੁੰਦਾ ਹੈ। ਘੰਟਾ 2 ਘੰਟੇ ਤੁਸੀਂ ਸਾਡੇ ਕੋਲ ਆਏ ਆ, ਮੈਂ ਇਹ ਨਾ ਸਮਝ ਲਾਂ ਤੁਸੀਂ ਮੇਰੇ ਹੋ ਗਏ ਆ। ਮੇਰੀ ਤੇ ਤੁਹਾਨੂੰ ਇੰਨੀ ਬੇਨਤੀ, ਤੁਸੀਂ ਗੁਰੂ ਸਾਹਿਬ ਨਾਲ ਜੁੜੋ, ਆਪਣਾ।